ਕੁੜੀਆਂ ਨੂੰ ਹਮੇਸ਼ਾ ਗਿੱਧਾ ਹੀ ਪਾਉਣਾ ਚਾਹੀਦਾ, ਭੰਗੜਾ ਨਹੀਂ ਪਾਉਣਾ ਚਾਹੀਦਾ। ਜਿਹੜੀਆਂ ਕੁੜੀਆਂ ਹਮੇਸ਼ਾ ਗਿੱਧਾ ਹੀ ਪਾਉਂਦੀਆਂ ਨੇ, ਉਹ ਜ਼ਿੰਦਗੀ 'ਚ ਬਹੁਤ ਸੁੱਖ ਲੈਂਦੀਆਂ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅਖੀਰ ਤੱਕ ਬੜੀਆਂ ਖੁਸ਼ੀਆਂ ਰਹਿੰਦੀਆਂ ਨੇ। ਲੇਕਿਨ ਜਿਹੜੀਆਂ ਕੁੜੀਆਂ ਗਿੱਧੇ ਦੀ ਥਾਂ ਤੇ ਭੰਗੜਾ ਪਾਉਣ ਲੱਗ ਪੈਂਦੀਆਂ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਕੁ ਸਾਲਾਂ ਵਿਆਹ ਤੋਂ ਬਾਅਦ ਬਹੁਤ ਵੱਡੀਆਂ ਮੁਸ਼ਕਲਾਂ ਆਉਣੀਆਂ ਲੱਗ ਪੈਂਦੀਆਂ ਨੇ। ਇਹ ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ ਆ। ਹਰ ਇੱਕ ਇਨਸਾਨ ਨੂੰ, ਹਰ ਇੱਕ ਮਾਂ-ਬਾਪ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ। ਜੇ ਕਿਸੇ ਦੀ ਧੀ ਛੋਟੀ ਆ, ਚਾਹੇ ਉਹਦੀ ਉਮਰ ਥੋੜੀ ਹੋਵੇ, ਪੰਜ ਸਾਲ, ਸੱਤ ਸਾਲ, ਅੱਠ ਸਾਲ, ਦਸ ਸਾਲ, ਪੰਦਰਾਂ ਸਾਲ ਜਾਂ ਵੀਹ ਸਾਲ ਜਾਂ ਪੱਚੀ ਸਾਲ, ਜੇ ਉਹਦੀ ਧੀ ਭੰਗੜਾ ਪਾਉਂਦੀ ਆ ਨਾ, ਤੇ ਸਮਝ ਲਓ ਇਹਦਾ ਮਤਲਬ ਇਹ ਨਹੀਂ ਆ ਕਿ ਉਹ ਕਿਸੇ ਚੰਗੇ ਜਾਂ ਮਾੜੇ ਗੀਤ ਤੇ ਭੰਗੜਾ ਪਾਉਂਦੀ, ਇਹਦੇ ਨਾਲ ਉਹਦਾ ਕੋਈ ਸੰਬੰਧ ਨਹੀਂ ਆ। ਲੇਕਿਨ ਸਿਰਫ ਇਹਦਾ ਸੰਬੰਧ ਹੈ ਕਿ ਉਹ ਭੰਗੜਾ ਪਾਉਂਦੀ। ਬੇਸ਼ੱਕ ਉਹ ਚੰਗੇ ਗੀਤ ਤੇ ਵੀ ਭੰਗੜਾ ਪਾਉਂਦੀ ਹੋਵੇ ਨਾ, ਤਾਂ ਵੀ ਮਾਪਿਆਂ ਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਆਪਣੀ ਧੀ ਦੀ ਜ਼ਿੰਦਗੀ ਬਰਬਾਦ ਨਾ ਕਰੋ। ਹੁਣ ਕਈ ਕਹਿਣਗੇ ਜੀ ਭੰਗੜਾ ਪਾਉਣ ਨਾਲ ਧੀ ਦੀ ਜ਼ਿੰਦਗੀ ਕਿੰਜ ਖਰਾਬ ਹੋ ਜਾਊਗੀ, ਜੇ ਚੰਗੇ ਗੀਤ ਤੇ ਭੰਗੜਾ ਪਾ ਲੂਗੀ, ਇਹ ਤਾਂ ਉਹਦਾ ਟੈਲੈਂਟ ਹੋਇਆ ਨਾ, ਇਹ ਤਾਂ ਉਹਦਾ ਗੁਣ ਹੋਇਆ ਨਾ, ਇਹ 'ਚ ਕੀ ਵਹਿਮ ਭਰਮ ਪਿਛਾਂਹ ਖਿੱਚੂ ਗੱਲਾਂ, ਕੁਝ ਲੋਕਾਂ ਦਾ ਵਿਚਾਰ ਹੋਵੇਗਾ। ਅਸਲ ਵਿੱਚ ਇਹ ਗੱਲਾਂ ਉਹ ਲੋਕ ਕਰਦੇ ਨੇ ਜਿਹੜੇ ਬਹੁਤੀ ਖੋਜ ਨਹੀਂ ਕਰਦੇ, ਜਿਹੜੇ ਲੋਕ ਬਹੁਤ ਵਿਸ਼ਿਆਂ ਨੂੰ ਟੱਚ ਨਹੀਂ ਕਰਦੇ। ਉਹ ਸਮਝਦੇ ਕਿ ਅਸੀਂ ਜੋ ਕਰ ਰਹੇ ਹਾਂ ਬਿਹਤਰ ਕਰ ਰਹੇ ਹਾਂ। ਪਰ ਤੁਸੀਂ ਇਹ ਨੋਟ ਗੱਲ ਕਰਿਓ ਕਿ ਜਿਹੜੀਆਂ ਕੁੜੀਆਂ ਜਾਂ ਜਿਹੜੀਆਂ ਧੀਆਂ ਭੰਗੜਾ ਪਾਉਂਦੀਆਂ ਨੇ, ਉਹਨਾਂ ਨੂੰ ਪਤਾ ਹੋਵੇਗਾ ਕਿ ਇਹ ਜਦੋਂ ਭੰਗੜਾ ਪਾਉਂਦੇ ਤੇ ਉੱਤੇ ਬਹੁਤ ਜ਼ਿਆਦਾ ਜ਼ੋਰ ਲੱਗਦਾ, ਬਹੁਤ ਜ਼ਿਆਦਾ, ਗਿੱਧੇ ਦੇ ਨਾਲੋਂ ਬਹੁਤ ਜ਼ਿਆਦਾ ਭਾਰੀ ਇੱਕ ਐਕਸਰਸਾਈਜ਼ ਮੰਨੀ ਜਾਂਦੀ ਆ ਜਿਹੜਾ ਭੰਗੜਾ ਹੁੰਦਾ ਆ। ਕੋਈ ਪੰਜ ਮਿੰਟ, ਦਸ ਮਿੰਟ ਪਾਵੇ ਤਾਂ ਉਹਦਾ ਸਾਰੇ ਦਾ ਸਾਰਾ ਸਰੀਰ ਫੁੱਲਣ ਲੱਗ ਪੈਂਦਾ, ਉਹਦੇ ਮਸਲਸ, ਉਹਦੀਆਂ ਜਿਹੜੀਆਂ ਸਰੀਰ ਕਿਰਿਆਵਾਂ ਪ੍ਰਭਾਵਿਤ ਹੁੰਦੀਆਂ ਨੇ। ਤੇ ਜਦੋਂ ਇਹ ਇੰਨੀ ਹੈਵੀ ਐਕਸਰਸਾਈਜ਼ ਕੀਤੀ ਜਾਂਦੀ ਆ ਤੇ ਇਹ ਕੁਦਰਤੀ ਨਿਯਮਾਂ ਦੇ ਉਲਟ ਆ। ਜਿਹੜੀਆਂ ਔਰਤਾਂ ਨੇ, ਇਹਨਾਂ ਦਾ ਸਰੀਰ ਮਰਦਾਂ ਦੇ ਸਰੀਰ ਦੇ ਮੁਕਾਬਲੇ ਥੋੜਾ ਜਿਹਾ ਨਰਮ ਹੁੰਦਾ ਆ ਜਾਂ ਕੋਮਲ ਹੁੰਦਾ ਆ ਕਹਿ ਦਈਏ। ਇਹ ਮੈਂ ਨਹੀਂ ਕਹਿੰਦਾ, ਇਹ ਕੁਦਰਤ ਕਹਿੰਦੀ ਆ, ਕੁਦਰਤ ਦੇ ਵੱਲੋਂ ਬਣਾਇਆ ਗਿਆ ਸਰੀਰ ਆ। ਤੇ ਜਦੋਂ ਕੋਈ ਲੜਕੀ ਭਾਰੀ ਕਸਰਤ ਕਰਦੀ ਆ, ਜਿਵੇਂ ਗਿੱਧਾ ਭੰਗੜਾ ਪਾਉਂਦੀ ਆ, ਸਟੈਪ ਬਾਰ-ਬਾਰ ਠਾ ਕੇ, ਕਈ ਸਟੈਪ ਹੁੰਦੇ ਤੁਹਾਨੂੰ ਪਤਾ ਭੰਗੜੇ ਦੇ, ਤੇ ਉਹ ਮਰਦ ਹੀ ਪਾਉਂਦੇ ਨੇ ਅਸਲ 'ਚ ਸੋਹਣੇ ਲੱਗਦੇ ਨੇ। ਤੇ ਜਦੋਂ ਔਰਤ ਗਿੱਧਾ ਭੰਗੜਾ ਪਾਉਂਦੀ ਆ, ਗਿੱਧੇ ਤੋਂ ਹਟ ਕੇ ਭੰਗੜਾ ਪਾਉਂਦੀ ਆ, ਤਾਂ ਫਿਰ ਕੀ ਹੁੰਦਾ ਕਿ ਉਹਦੇ ਮਾਸਪੇਸ਼ੀਆਂ, ਉਹਦੇ ਮਸਲ ਜਿਹੜੇ ਚੇਂਜ ਹੋਣੇ ਸ਼ੁਰੂ ਹੋ ਜਾਂਦੇ, ਉਹਦੇ ਹਾਰਮੋਨ ਹੋਣੇ ਸ਼ੁਰੂ ਚੇਂਜ ਹੋ ਜਾਂਦੇ ਨੇ। ਤੇ ਜਦੋਂ ਉਹਨਾਂ ਦੇ ਪੰਜ, ਸੱਤ, ਦਸ ਸਾਲ ਭੰਗੜਾ ਪਾਉਣ ਤੋਂ ਬਾਅਦ ਜਦੋਂ ਉਹਦੀ ਸ਼ਾਦੀ ਹੁੰਦੀ ਹੈ, ਰੱਬ ਸੋਹਣਾ ਜਦੋਂ ਉਹਨੂੰ ਕੋਈ ਧੀ ਪੁੱਤਰ ਦਿੰਦਾ, ਤੁਸੀਂ ਵੇਖਿਓ ਕਿ ਅੱਜ ਬਹੁਤ ਸਾਰੇ ਜਿਹੜੇ ਉਹਨਾਂ ਦੇ ਧੀਆਂ ਪੁੱਤਰਾਂ ਦੇ ਵਿੱਚ ਇੱਕ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ ਕਿ ਨਾ ਉਹਨਾਂ ਦੀ ਆਵਾਜ਼ ਮੁੰਡਿਆਂ ਵਰਗੀ ਹੁੰਦੀ ਤੇ ਨਾ ਕੁੜੀਆਂ ਵਰਗੀ ਹੁੰਦੀ। ਉਹਨਾਂ ਦੇ ਬੱਚਿਆਂ ਦੀਆਂ ਹਰਕਤਾਂ ਨਾ ਮੁੰਡਿਆਂ ਵਰਗੀਆਂ ਹੁੰਦੀਆਂ, ਨਾ ਕੁੜੀਆਂ ਵਰਗੀਆਂ ਹੁੰਦੀਆਂ ਨੇ। ਇਹਦਾ ਮਤਲਬ ਇਹ ਨਹੀਂ ਕਿ ਸਾਰੇ ਸੌ ਦੇ ਵਿੱਚੋਂ ਸੌ ਦੇ ਨਾਲ ਹੀ ਇੰਜ ਹੁੰਦਾ, ਲੇਕਿਨ ਬਹੁਤ ਸਾਰੇ ਲੋਕਾਂ ਨਾਲ ਇੰਜ ਹੁੰਦਾ ਆ। ਜਿੱਦਾਂ ਤੁਸੀਂ ਕਈ ਤਰ੍ਹਾਂ ਕਈ ਬੋਲ ਦਿੰਦੇ ਹੋ, ਥਰਡ ਜੈਂਡਰ ਬੋਲ ਦਿੰਦੇ ਹੋ, ਹਨਾ, ਕਈ ਤਰ੍ਹਾਂ ਦੇ ਵੀ ਇਹਦੀਆਂ ਆਦਤਾਂ ਉਵੇਂ ਦੀਆਂ ਨੇ।
ਇਹ ਗੱਲ ਬਿਲਕੁਲੋਂ ਹੀ ਢੁਕਵੀਂ ਆ। ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਸਾਡੇ ਧੀਆਂ ਨੂੰ ਇਧਰਲੇ ਪਾਸੇ ਪਾਇਆ ਗਿਆ, ਚਾਹੇ ਉਹ ਮੀਡੀਆ ਦੇ ਰਾਹੀਂ ਹੋ ਜੇ, ਚਾਹੇ ਕਿਸੇ ਪ੍ਰੋਗਰਾਮਾਂ ਦੇ ਰਾਹੀਂ ਹੋ ਗਏ, ਕੁੜੀਆਂ ਨੂੰ ਭੰਗੜੇ ਵੱਲ ਪ੍ਰੇਰਿਤ ਕੀਤਾ। ਸਾਡੀਆਂ ਬਹੁਤ ਸਾਰੀਆਂ ਕੁੜੀਆਂ ਨੇ ਭੰਗੜਾ ਖੂਬ ਪਾਇਆ ਤੇ ਖੂਬ ਪਾ ਰਹੀਆਂ ਨੇ। ਤੁਸੀਂ ਵੇਖੋ, ਜਿਹੜੀਆਂ ਕੁੜੀਆਂ ਹੈਵੀ ਗੇਮਸ ਖੇਡਦੀਆਂ ਨੇ, ਹੈਵੀ ਖੇਡਾਂ ਖੇਡਦੀਆਂ ਨੇ, ਉਹਨਾਂ ਦੇ ਚਿਹਰੇ ਦਾ ਹਾਵ ਭਾਵ ਜਿਹੜਾ ਵਾ ਨਾਰਮਲ ਕੁੜੀਆਂ ਨਾਲੋਂ ਅਲੱਗ ਤੁਹਾਨੂੰ ਨਜ਼ਰ ਆਵੇਗਾ, ਜੇ ਤੁਸੀਂ ਉਹਨਾਂ ਨੂੰ ਵੇਖਣਾ ਚਾਹੋਗੇ ਤਾਂ। ਤੁਸੀਂ ਨੋਟ ਕਰਿਓ, ਅਮੀਰ ਘਰਾਂ ਦੀਆਂ ਕੁੜੀਆਂ ਕਿਉਂ ਨਹੀਂ ਭੰਗੜਾ ਪਾਉਂਦੀਆਂ? ਅਮੀਰ ਘਰਾਂ ਦੀਆਂ ਕੁੜੀਆਂ ਕਿਉਂ ਨਹੀਂ ਗੇਮ ਖੇਡਦੀਆਂ? ਜਾਂ ਜਿਹੜੇ ਬਿਜ਼ਨਸਮੈਨ ਲੋਕ, ਉਹਨਾਂ ਦੇ ਧੀਆਂ ਪੁੱਤ ਕਿਉਂ ਨਹੀਂ ਕਰਦੇ? ਕਿਉਂਕਿ ਉਹਨਾਂ ਨੂੰ ਪਤਾ ਆ ਕਿ ਇਹਦੇ ਨਾਲ ਸਾਡੀ ਧੀ ਦੇ ਜਿਹੜੇ ਹਾਰਮੋਨਸ ਨੇ, ਇਹ ਪ੍ਰਭਾਵਿਤ ਹੋਣੇ ਨੇ। ਇਹਨਾਂ ਦਾ ਕੱਲ੍ਹ ਨੂੰ ਜਿਹੜਾ ਜੀ ਇਹਨਾਂ ਦੇ ਘਰ 'ਚ ਰੱਬ ਨੇ ਧੀ ਪੁੱਤ ਦਿੱਤਾ, ਉਹਦੀ ਨਸਲ ਪ੍ਰਭਾਵਿਤ ਹੋਣੀ ਆ। ਇਸ ਕਰਕੇ ਉਹ ਆਪਣੀ ਧੀਆਂ ਨੂੰ ਇਸ ਫੀਲਡ 'ਚ ਨਹੀਂ ਪਾਉਂਦੇ। ਤੇ ਸਾਡੇ ਲੋਕ ਜਿਹੜੇ ਉਹ ਲੋਕ ਨੇ, ਉਹ ਬੜੇ ਖੁਸ਼ ਹੁੰਦੇ, ਸਾਡੀ ਧੀ ਦਾ ਵੇਖੋ ਸਟੈਪ ਕਿੰਨਾ ਸੋਹਣਾ ਪਾਤਾ ਇਹਨੇ, ਭੰਗੜਾ ਕਿੰਨਾ ਸੋਹਣਾ ਪਾਤਾ। ਅਸੀਂ ਸੋਚਦੇ ਨਹੀਂ, ਅਸੀਂ ਵਿਚਾਰਦੇ ਨਹੀਂ। ਵੇਖੋ, ਜਿਹੜੀਆਂ ਧੀਆਂ ਗਿੱਧਾ ਪਾਉਂਦੀਆਂ ਨੇ, ਉਹਦੀ ਨਸਲ ਜਿਹੜੀ ਪੈਦਾ ਹੁੰਦੀ, ਪਿਛਲੇ ਸਮੇਂ ਚਲੇ ਜਾਈਏ ਆਪਾਂ, ਕਿੰਨੇ ਕੁ ਲੋਕਾਂ ਦੀ ਇਦਾਂ ਦੀ ਪ੍ਰੋਬਲਮ ਹੁੰਦੀ ਸੀ? ਕਿਤੇ ਕਿਸੇ ਪਿੰਡ, ਕਿਸੇ ਕਸਬੇ, ਕਿਸੇ ਸ਼ਹਿਰ ਦੇ ਵਿੱਚ ਪੰਜ ਸੱਤ ਲੋਕ ਹੁੰਦੇ ਸੀ ਜਿਹੜੇ ਦੀ ਇਵੇਂ ਦੀ ਪ੍ਰੋਬਲਮ ਸੀ। ਅੱਜ ਤੁਸੀਂ ਵੇਖੋ ਕਿੰਨੇ ਲੋਕ, ਤੁਸੀਂ ਸੋਸ਼ਲ ਮੀਡੀਆ ਤੇ ਵੇਖ ਲਓ, ਕਿੰਨੀਆਂ ਭੈੜੀਆਂ ਭੈੜੀਆਂ ਹਰਕਤਾਂ ਕਰਦੇ ਨੇ ਕੁਝ ਮੁੰਡੇ, ਜਿਹੜਾ ਨੂੰ ਤੁਸੀਂ ਵੇਖ ਕੇ ਕਈ ਤਰ੍ਹਾਂ ਦੇ ਕਮੈਂਟ ਦਿੰਦੇ ਹੋ। ਤੁਸੀਂ ਕਹਿੰਦੇ ਇਹਨਾਂ ਦਾ ਫੋਨ ਖੋਹ ਲਓ, ਇਹਨਾਂ ਦਾ ਮੋਬਾਈਲ ਭੰਨ ਦਿਓ, ਉਹ ਇਹਨਾਂ ਨੂੰ ਇਹਨਾਂ ਨੂੰ ਕੋਈ ਸ਼ਰਮ ਨਹੀਂ ਹੈਗੀ, ਬੋਝ ਕਈ ਤਰ੍ਹਾਂ ਦੇ ਤੁਹਾਡੇ ਕਮੈਂਟਸ ਆਉਂਦੇ ਨੇ, ਕਿਉਂਕਿ ਤੁਸੀਂ ਸੂਝਵਾਨ ਹੋ, ਤੁਸੀਂ ਸੁਚੇਤ ਹੋ, ਤੁਸੀਂ ਸਮਝਦੇ ਹੋ ਇਹ ਗੱਲਾਂ ਬੁਰੀਆਂ ਨੇ, ਪਰ ਸਾਨੂੰ ਨਹੀਂ ਕੁਝ ਸਮਝਣਾ ਚਾਹੀਦਾ। ਜਿਹੜੀਆਂ ਕੁੜੀਆਂ ਗਿੱਧਾ ਪਾਉਂਦੀਆਂ ਨੇ, ਇਹ ਇੱਕ ਹਲਕੀ ਫੁਲਕੀ ਐਕਸਰਸਾਈਜ਼ ਆ, ਇਹਦੇ ਨਾਲ ਉਹ ਬਹੁਤ ਸਿਹਤਮੰਦ ਰਹਿੰਦੀਆਂ ਨੇ, ਉਹਨਾਂ ਦੀ ਉਮਰ ਵੀ ਲੰਬੀ ਹੁੰਦੀ ਆ ਅਤੇ ਉਹਨਾਂ ਦੇ ਅੰਦਰ ਜਿਹੜੀ ਤਮੰਨਾ ਤੇ ਪੋਜ਼ਿਟਿਵ ਐਨਰਜੀ ਪੈਦਾ ਹੁੰਦੀ ਆ ਤੇ ਉਹਨਾਂ ਦੇ ਹਾਰਮੋਨਸ ਵੀ ਪ੍ਰਭਾਵਿਤ ਨਹੀਂ ਹੁੰਦੇ, ਜਿਹਦੇ ਨਾਲ ਉਹਨਾਂ ਦੀ ਆਉਣ ਵਾਲੀਆਂ ਨਸਲਾਂ ਜਿਹੜੀਆਂ ਨੇ ਉਹ ਚੰਗੀਆਂ ਹੁੰਦੀਆਂ ਨੇ। ਜੇ ਧੀ ਆ ਤੇ ਧੀਆਂ ਵਾਲੀਆਂ ਆਦਤਾਂ, ਜੇ ਪੁੱਤਰ ਆ ਤੇ ਪੁੱਤਰਾਂ ਵਾਲੀਆਂ ਆਦਤਾਂ। ਇਸ ਕਰਕੇ ਜਿਹੜੀਆਂ ਧੀਆਂ ਗਿੱਧਾ ਪਾਉਂਦੀਆਂ ਨੇ, ਉਹਨਾਂ ਦੀ ਪਿਛਲੀ ਉਮਰ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਘੱਟ ਹੁੰਦੀਆਂ ਨੇ। ਮੈਂ ਸਮਝਦਾ ਮੇਰੇ ਭੈਣ ਭਰਾ ਜ਼ਰੂਰ ਧਿਆਨ ਦੇਣ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਸਾਡੀਆਂ ਧੀਆਂ ਦੀ ਜ਼ਿੰਦਗੀ ਅਸੀਂ ਖੁਦ ਬਰਬਾਦ ਕਰਨ ਦੇ ਦੋਸ਼ੀ ਮੰਨੇ ਜਾਵਾਂਗੇ। ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ, ਤੁਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਸਮਾਜ ਨੂੰ ਜਾਗਰੂਕ ਕਰਨ ਦੇ ਲਈ ਆਪਣਾ ਆਪਣਾ ਰੋਲ ਜ਼ਰੂਰ ਨਿਭਾਓ, ਕਿਉਂਕਿ ਸਮਾਜ ਸਾਡਾ ਆ, ਇਹ ਸਾਡੇ ਹੀ ਧੀਆਂ ਪੁੱਤ ਨੇ, ਸਾਡੇ ਹੀ ਭੈਣ ਭਰਾ ਨੇ ਤੇ ਅਸੀਂ ਇਹਨਾਂ ਦੀ ਬਾਂਹ ਫੜਨੀ ਆ, ਭਾਵੇਂ ਸਾਡੇ ਤੋਂ ਬਾਂਹ ਛੁਡਾ ਕੇ ਵੀ ਭੱਜਣ ਦੀ ਕੋਸ਼ਿਸ਼ ਕਰਨ। ਆਪਾਂ ਸਾਰਿਆਂ ਨੇ ਇਹਨਾਂ ਨੂੰ ਜਾਗਰੂਕ ਕਰਨਾ ਆ, ਕਿਉਂਕਿ ਇਹ ਸਾਡਾ ਪਰਿਵਾਰ ਆ ਤੇ ਇਹ ਸਾਡਾ ਫਰਜ਼ ਵੀ ਬਣਦਾ ਆ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।